ਕੀਤੀ ਰਾਤ ਮੋਗਾ ਪੁਲਿਸ ਦਾ ਗੈਂਗਸਟਰਾਂ ਨਾਲ ਮੁਕਾਬਲਾ ਹੋ ਗਿਆ ਜਿਸ ਚੋਂ ਦੋ ਗੈਂਗਸਟਰ ਫੱਜ ਗਏ ਤੇ ਬਾਕੀ ਦੋਵਾਂ ਨੂੰ ਕਾਬੂ ਕਰ ਲਿਆ ਗਿਆ ਜਿਸ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਾਣਕਾਰੀ ਮੁਤਾਬਕ ਜਿੱਥੇ ਦੇਰ ਰਾਤ ਸੁਨਸਾਨ ਰਾਤ ਉਹ ਪਾਜਰੇ ਗੈਂਗਸਟਰਾਂ ਨੂੰ ਜਦ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਤੇ ਗੈਂਗਸਟਰ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਜਿਸ ਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕਰਦਿਆਂ ਹੋਇਆ ਦੋ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਜੋ ਇਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਬਾਰੇ ਜਾਣਕਾਰੀ ਦਿੰਦੇ ਆ ਪੁਲਿਸ ਦੇ ਵੱਡੇ ਅਫਸਰਾਂ ਨੇ ਕੀ ਕੁਝ ਦੱਸਿਆ ਤੁਸੀਂ ਵੀ ਸੁਣੋ ਕੁਝ ਟਾਈਮ ਪਹਿਲੇ ਥਾਣਾ ਕੋਟੀ ਸਿਖਾ ਕੇ ਏਰੀਆ ਮੇ ਇੱਕ ਕੀਆ ਕਾਰ ਗਨ ਪੁਆਇੰਟ ਵਿੱਚ ਸਨੈਚ ਹੋਈ ਥੀ ਉਹਨਾਂ ਨੇ ਉਸੇ ਪਹਿਲੇ ਇੱਕ ਪੈਟਰੋਲ ਪੰਪ ਤੇ ਵੀ ਲੁੱਟਪਾਟ ਕੀ ਘਟਨਾ ਨੂੰ ਅੰਜਾਮ ਦਿਆ ਥਾ ਉਸੇ ਪਹਿਲੇ ਇਹਨਾਂ ਨੇ ਫਿਰੋਜ਼ਪੁਰ ਤਰਨਤਾਰਨ ਕਪੂਰਥਲਾ ਏਰੀਆ ਮੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿਆ ਥਾ ਔਰ ਇਸਕੇ ਬਾਅਦ ਵੀ ਇਹਨਾਂ ਨੇ ਜਗਰਾਉ और खन्ना एरिया में भी कई वारदातों को ये अंजाम दे चुके हैं और आज डीएसपी धर्मकोट इंचार्ज सी आई एस कोटी से खां की टीम को सीक्रेट इंफॉर्मेशन मिली कि वही दोषी किया गाड़ी के अंदर यहाँ इस एरिया में कोई और वारदात करने की फिराक में है तो एस डी मौका की सुपरविजन में टीम बनाई गई इनको एप्रीहेंड करने के लिए जब पुलिस टीम यहाँ मौके पे पहुंची तो उन्होंने पुलिस को देख के पुलिस टीम की तरफ फायरिंग करना स्टार्ट कर दिया और ये यहाँ से मौके से भागने की इन्होंने कोशिश की जवाबी कार्रवाई में ये दो अक्यूज इंजर्ड हो गए हैं पुलिस टीम ने बड़ी बहादुरी से इनका मुकाबला करते हुए इन सबको मौके पर अरेस्ट कर लिया जो दो इंजर्ड हुए थे उनको तुरंत ट्रीटमेंट के लिए हॉस्पिटल पहुंचाया गया है जहां उनका ट्रीटमेंट चल रहा है ये दोनों की कंडीशन स्टेबल है इस घटनाक्रम में कोई पुलिस मुलाजम की कोई इंजरी नहीं लगी है उनका भी बचाव हुआ है ਵਰੀ ਸਰ ਚਾਕੇ ਹਿੰਨੇ इनसे 1 32 बोर का रिवॉल्वर मिला है शार्पेस्टेड वेपन वगैरह मिले हैं बेसबॉल कृपाणे इनसे बरामद हुई है गाड़ियां जो सैथ की थी ਉਹ ਵੀ ਉਸੀ ਗਾੜੀ ਮੇ ਇਹ ਅੱਜ ਦੁਬਾਰਾ ਤਾਂ ਲਗਾਤਾਰ ਪੰਜਾਬ ਪੁਲਿਸ ਲੁੱਟਖੋਹਾਂ ਕਰਨ ਵਾਲਿਆਂ ਖਿਲਾਫ ਐਕਸ਼ਨ ਚ ਨਜ਼ਰ ਆ ਰਹੀ ਹੈ ਤੇ ਵਕ ਵਕ ਸ਼ਹਿਰਾਂ ਚ ਇਸ ਤਰ੍ਹਾਂ ਦੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ ਤਾਂ ਫਿਰ ਵੀ ਲੁਟੇਰੇ ਬੇਖੌਫ ਹੋ ਕੇ ਲੁੱਟਖੋਹਾਂ ਕਰ ਰਹੇ ਨੇ ਤੇ ਪੰਜਾਬ ਪੁਲਿਸ ਲਗਾਤਾਰ ਇਹਨਾਂ ਦੇ ਪਿੱਛੇ ਲਾ ਕੇ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਪੰਜਾਬ ਦੇ ਵਿੱਚ ਲੋ ਐਂਡ ਆਰਡਰ ਨੂੰ ਸਹੀ ਕਰਨ ਦੀ ਕੋਸ਼ਿਸ਼ ਜਾਰੀ ਹੈ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ